ਮੇਰੀ ਲਾਡੋ ਧੀ ਬਾਬ, ਬਾਬ ਲਓ ਬਈ। ਪਾਪਾ ਦਾ ਪਰਸ ਫੜਨ ਲੱਗ ਗਈ ਬਾਬ ਹੁਣੀ। ਹੁਣੀ ਬਾਬ ਪਾਪਾ ਦਾ ਪਰਸ ਫੜਨ ਲੱਗ ਗਈ ਆ। ਹੈਂ ਬਾਬ ਪੁੱਤ, ਪਾਪਾ ਨੂੰ ਤਾਂ ਦੇ ਦਿਓ ਫਿਰ, ਪੈਸੇ ਤਾਂ ਦੇ ਦਿਓ ਪਾਪਾ ਨੂੰ। ਦੇ ਦਿਓ ਪਾਪਾ ਨੂੰ, ਦੇਖ ਲਓ, ਪਾਪਾ ਨੂੰ ਦੇ ਦਿਓ ਫਿਰ ਪੈਸੇ, ਠੀਕ ਆ? ਪਾਪਾ ਨੂੰ ਦੇ ਦੋਗੇ? ਹਾਂ, ਮੇਰਾ ਸੋਹਣਾ ਪੁੱਤ ਆ ਵੇ, ਲੈ, ਇੰਨਾ ਸਿਆਣਾ ਪੁੱਤ ਆ ਨਾ ਇਹ। ਨਹੀਂ ਦੇਣੇ? ਲਓ ਵੀ, ਆ ਵਾ ਮੇਰੀ ਜਾਨ ਹੈ, ਮੇਰੀ ਜਾਨ ਲੈ। ਇਹ ਜਾਨ ਆ ਪਾਪਾ ਦੀ। ਹੈਨਾ ਪੁੱਤੂ ਓਏ? ਹੁਣ ਫਰੋਲਾ ਫਰੋਲੀ ਸ਼ੁਰੂ ਹੋ ਗਈ ਬਸ ਪਰਸ ਦੀ। ਮਾਂ ਨੇ ਤਾਂ ਕੀਤੀ ਨਹੀਂ, ਧੀ ਕਰਨ ਲੱਗ ਗਈ। ਮਿਲ ਗਿਆ ਕੁਛ? ਕੀ ਮਿਲਿਆ? ਆ ਬਈ, ਚੱਕੋ ਜੀ।
ਰੁਪਈਏ ਨਾ ਪੁੱਤ, ਪਾਪਾ ਨੂੰ ਫੜਾ।
ਲਓ ਵੀ, ਮਾਂ ਨੇ ਤਾਂ ਫਰੋਲਾ ਫਰਾਲੀ ਕੀਤੀ ਨਹੀਂ ਤੇ ਧੀ ਦੇਖ ਲਓ।
ਤੁਹਾਨੂੰ ਕੀ ਪਤਾ ਮੈਂ ਕਰਦੀ ਹੋਵਾਂ।
ਇਹ ਵੀ ਗੱਲ ਠੀਕ ਆ ਹਨਾ। ਧੀ ਤਾਂ ਮੇਰੇ ਤੋਂ ਮੰਗ ਲੈਂਦੀ ਆ, ਫਿਰ ਇਹਦਾ ਮਤਲਬ ਤੇਰੀ ਮਾਂ ਪੁੱਤ ਮੰਗਦੀ ਨਹੀਂ ਸੀ।
ਆਪਾਂ ਸਿੱਧੀ ਬਸ ਫਰੋਲਾ ਫਰਾਲੀ ਕਰੀਦੀ ਸੀ ਰਬਾਬ।
ਸੋਚੀ ਜਾਂਦਾ ਮੇਰਾ, ਆ ਚੱਕੋ, ਗਰਮੀ ਚੜ੍ਹ ਗਈ ਮੇਰੇ ਪੁੱਤ ਨੂੰ। ਨਹੀਂ ਪੁੱਤ ਨਹੀਂ। ਬਾਬ।
ਚਲੋ ਜੀ, ਆਜੋ, ਮੂਲੀ ਵਾਲੀ ਰੋਟੀ ਖਾਈਏ।
ਰੋਟੀਆਂ ਖਾ ਲਈਏ ਪਹਿਲਾਂ, ਬਾਅਦ ਚ ਤਹਿਕੀਕਾਤ ਕਰ ਲਿਓ।
ਆਜੋ ਪੁੱਤ ਜੀ, ਰੋਟੀ ਖਾ ਲਓ।
ਪਹਿਲਾਂ ਰੋਟੀ ਖਾ ਲਈਏ। ਲਓ ਵੀ ਰੋਟੀ ਕਮਲ ਲੈ ਆਈ ਆ।
ਮੂਲੀ ਵਾਲੀਆਂ।
ਮੂਲੀਆਂ ਵਾਲੀਆਂ, ਦਰਸ਼ਨ ਤਾਂ ਕਰਾ ਦਿਓ ਰੋਟੀ ਦੇ। ਹਾਏ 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 ਹਾਏ। ਲਓ ਜੀ।
ਆਜੋ।
ਮੂਲੀ ਵਾਲੀ ਰੋਟੀ ਆ ਗਈ ਤੇ ਆਪਾਂ ਖਾਣੀ ਆ। ਤੇ ਇੱਧਰ ਬਾਪ ਫਰੋਲਾ ਫਰਾਲੀ ਤੇ ਆ। ਪਤਾ ਇਹ ਸਮਾਨ ਤੁਸੀਂ ਤੇ ATM ਊਟੀਐਮ ਤੁਸੀਂ ਤਾਂ ਭੜਕਾ ਭੜਕਾ ਮਾਰੀ ਜਾਂਦੇ।
ATM card.
ਲੈ ਪਾਪਾ ਨੂੰ ਫਾਈ ਚਲੋ ਚੰਗਾ। ਆ ਵੀ ਫਾ ਦੋ ਪਾਪਾ ਨੂੰ, ਚਾ ਪਾਪਾ ਚੱਕ ਲੈਣ। ਪੀਛੇ ਵੀ ਦੇ ਦਿਓ ਫਿਰ ਪਾਪਾ ਨੂੰ, ਥੋੜੇ ਜਿਹੇ ਪੀਛੇ ਵੀ ਦੇ ਦਿਓ। 100 ਕੁ ਰੁਪਈਆ ਦੇ ਦਿਓ ਪੁੱਤ, ਉਹ ਪੈਸੇ ਦੇ ਦਿਓ।
ਪੁੱਤ, ਪੈਸੇ ਪਾਪਾ ਨੂੰ ਦੇ ਦਿਓ ਥੋੜੇ ਜਿਹੇ।
ਕਿਹੜੇ ਕੱਪੜੇ ਪਾਉਣੇ ਆ ਰਬਾਬ ਦੇ? ਰੈੱਡ ਸੂਟ ਹੈ।
ਇਹ ਨਾਨਕਿਆਂ ਨੇ ਦਿੱਤਾ ਸੀ ਸੂਟ ਰਬਾਬ ਦੇ ਬਰਥਡੇ। ਜਿਨ੍ਹਾਂ ਨੇ ਗਿਫਟ ਓਪਨਿੰਗ ਵਾਲਾ ਦੇਖਿਆ ਇਹ ਵਲੌਗ, ਉਹਨਾਂ ਨੂੰ ਤਾਂ ਪਤਾ ਹੀ ਆ।
ਨਾਨਕਿਓ ਦੇਖ ਲਓ, ਤੁਹਾਡਾ ਸੂਟ ਪੈਣ ਲੱਗਾ।
ਸੱਚ ਹਾਂ, ਨਾਨਕੇ ਗੁੱਸੇ ਵੀ ਆ, ਕਹਿੰਦੇ ਫੋਨ ਨਹੀਂ ਚੁੱਕਦੇ।
ਚੱਕਾਂਗੇ, ਚੱਕਾਂਗੇ ਬਾਅਦ ਥੋੜਾ ਜਿਹਾ।
ਪਤਾ ਮੈਂ ਬਿਜ਼ੀ ਬਹੁਤ ਚੱਲਦੀ ਪਈ ਆ, ਮੈਂ ਹੁਣ ਫੋਨ ਲਾਉਂਦੀ ਆ ਉਹਨਾਂ ਨੂੰ।
ਤੇ ਉਧਰ ਪਾ ਦੋ, ਪਾ ਦੋ। ਉਧਰ ਬੰਟੂ ਕੀ ਕਰੀ ਜਾਂਦੀ ਆ ਰਬਾਬ ਨਾਲ? ਉਹ ਘੱਟ ਖੇਡਦੀ, ਬੰਟੂ ਜ਼ਿਆਦਾ ਖੇਡਦੀ ਪਈ ਆ। ਤੇ ਮੇਰੀ ਡਿਊਟੀ ਲਈ ਆ ਚਾਹ ਦੀ। ਬਈ ਖੰਘ ਖੁੰਘ ਲੱਗੀ ਸੀ, ਜ਼ੁਕਾਮ ਜ਼ੁਕੂਮ ਹੋਇਆ ਸੀ। ਪਾਣੀ ਉਬਲਦੇ ਵਿੱਚ ਆਪਾਂ ਪਾਤੀ ਆ ਜਵੈਣ ਤੇ ਹੁਣ ਪਾਉਣੀ ਆ ਚਾਹ ਪੱਤੀ। ਜਵੈਣ ਵਾਲੀ ਚਾਹ ਪੀਣੀ ਬਈ, ਜਵੈਣ ਵਾਲੀ ਚਾਹ ਪੱਤੀ ਪਾ ਦਈਏ ਹੁਣ। ਚਾਹ ਦੀ ਡਿਊਟੀ ਲਾਤੀ ਸੀ ਮੇਰੀ ਕਮਲ ਨੇ। ਲੈ ਚਲੋ ਜੀ, ਪਾਤੀਆਂ ਜਵੈਣ ਪਾਤੀ, ਚਾਹ ਪੱਤੀ ਪਾਤੀ, ਖੰਡ ਪਾਤੀ, ਗੁੜ ਪਾਤਾ ਥੋੜਾ ਜਿਹਾ। ਚਾਹ ਆਪਣੀ ਉਬਲਣੀ ਧਰਤੀ ਆ, ਜਦੋਂ ਬਣ ਗਈ ਫਿਰ ਆਰਾਮ ਨਾਲ ਪੀਨੇ। ਚਾਹ ਦੇ ਸ਼ੌਕੀਨ ਤੁਹਾਨੂੰ ਪਤਾ ਆਪਾਂ ਸ਼ੁਰੂ ਤੋਂ ਹੀ ਆ।
ਸੋਹਣਾ ਪੁੱਤ ਤਾਂ ਖੇਡੀ ਜਾਂਦਾ। ਆਪਣੀ ਪੂਰੀ ਹੋ ਗਈ ਆ। ਮੇਰੇ ਸੋਹਣੇ ਪੁੱਤ ਲਾਡੋ ਧੀ ਦੀ ਚਾਹ ਵਾ, ਦੁੱਧ ਤੇ ਚਾਹ ਮਿਕਸ ਆ। ਸਾਡੀ ਸਾਰਿਆਂ ਦੀ, ਕਮਲ ਦੀ, ਮੇਰੀ, ਪਾਪਾ ਦੀ, ਬੰਟੂ ਦੀ, ਇਹ ਸਾਡੀ ਚਾਹ ਵਾ। ਓ ਨੋਨੇ ਕਾਕੇ, ਲੋ ਵੀ ਗੁਰਪ੍ਰੀਤ ਵੀਰੇ ਨਾਨਕਿਓ, ਦੇਖ ਲਓ ਤੁਹਾਡਾ ਗਿਫਟ ਰਬਾਬ ਨੇ ਪਾ ਲਿਆ। ਸੋਹਣਾ ਸੋਹਣਾ ਸੂਟ ਰਬਾਬ ਦੇ ਪਾ ਲਿਆ। ਦੇਖੋ ਸੋਹਣਾ ਪੁੱਤ, ਸੋਹਣਾ ਸੋਹਣਾ ਲੱਗੀ ਜਾਂਦਾ।
ਹੁਣ ਉਹ ਕਹਿੰਦੀ ਮੈਨੂੰ ਚੱਕ ਲਓ।
ਠੀਕ ਹੈ ਜੀ, ਨਾਨਕਿਓ ਦੇਖ ਲਓ, ਰਬਾਬ ਨੇ ਤੁਹਾਡਾ ਗਿਫਟ ਪਾ ਲਿਆ ਵਾ।
ਚੰਗਾ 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 ਚੰਗਾ, ਕੁੱਟਾਂਗੇ।
ਫਿਰ ਆਏ ਨਾ ਕਿ ਉਹ ਰਬਾਬ ਨੂੰ ਗਿਫਟ ਨਹੀਂ ਪਵਾਇਆ। ਰਬਾਬ, thank you ਕਹੋ।
Thank you.
ਰਬਾਬ,
ਥੱਪੜ।
ਗੁੱਸਾ ਚੜ ਗਿਆ ਰਬਾਬ ਨੂੰ, ਗੁੱਸਾ ਚੜ ਗਿਆ।
ਚੰਗਾ ਚੰਗਾ, ਕੁੱਟਾਂਗੇ ਕੁੱਟਾਂਗੇ।
ਹੋ
Thank you ਕਹੋ, thank you, thank you.
thank you ਕਹੋ, thank you, thank you. ਲਓ ਵੀ ਨੋਨਾ ਕਾਕਾ, ਆਪਾਂ ਤਾਂ ਨੋਨਾ ਕਾਕਾ ਸੋਹਣਾ ਲੱਗਦਾ ਪਿਆ ਸਾਡਾ ਸੋਹਣਾ ਕਾਕਾ। ਪਾਪਾ ਨੂੰ ਪਾਰ ਨਹੀਂ ਕਰਨਾ। ਲੋ ਵੀ ਅਸੀਂ ਅੱਜ ਚੱਲੇ ਸੀਗੇ ਥੋੜਾ ਮਾਰਕੀਟ ਦੇ ਵਿੱਚ ਸਮਾਨ ਲੈਣਾ ਨਾ ਪੁੱਤ, ਕੱਪੜੇ ਕੁੱਪੜੇ ਲੈਣ ਚੱਲੇ ਆ। ਤਾਂ ਕਰਕੇ ਅਸੀਂ ਤਿਆਰ ਹੋ ਗਏ ਤਿੰਨੇ, ਮੰਮਾ ਪਾਪਾ ਤੇ ਸੋਹਣਾ ਪੁੱਤ ਰਬਾਬ। ਰੈਡੀ ਆ ਅਸੀਂ, ਰੈਡੀ ਆ ਪੁੱਤ? ਆਪਾਂ ਚੱਲੀਏ ਹੁਣ, ਆਪਾਂ ਚੱਲੀਏ? ਨਹੀਂ ਲੈ, ਬਾਬ ਕਹਿੰਦਾ ਨਹੀਂ ਜਾਣਾ। ਜਾਣਾ ਪੁੱਤ, ਜਾਣਾ ਵਾ। ਹਾਂ ਜਾਣਾ ਹਨਾ। ਹਾਂ ਮੇਰਾ ਸੋਹਣਾ ਪੁੱਤ, ਇਹ ਤਾਂ ਲਾਡੋ ਆ ਪੁੱਤ ਸਾਡੀ। ਅਸੀਂ ਹੁਣ ਚੱਲੇ ਆ, ਤਿਆਰੀ ਕਰ ਲਈ ਆ। ਕਰ ਲਈ ਪੁੱਤ ਤਿਆਰੀ ਆਪਾਂ? ਤਿਆਰੀ ਕਰ ਲਈ ਅਸੀਂ ਤੇ ਹੁਣ ਅਸੀਂ ਜਾਂਦੇ ਆ। ਆਪਣਾ ਵਲੌਗ ਜਿਹੜਾ ਵਾ ਚੰਗੀ ਤਰ੍ਹਾਂ ਦੇਖਿਓ, ਬਾਬ ਦੇ ਐਕਸ਼ਨ ਦੇਖਿਓ, ਸਾਡਾ ਸੋਹਣਾ ਪੁੱਤ ਐਕਸ਼ਨ ਕਰਦਾ।
ਹਰਦੀਪ, ਉਹ ਕਿਵੇਂ ਰੱਖਾਂਗੇ ਆਪਾਂ ਇਹ?
ਅੱਗੇ ਰੱਖ ਲੈਣੇ ਆ। ਚਲੋ ਠੀਕ ਆ ਜੀ, ਮਿਲਦੇ ਆ ਆਪਾਂ। ਜਿਵੇਂ ਜਿਵੇਂ ਅਸੀਂ ਜਾਂਦੇ ਆ, ਪ੍ਰੋਗਰਾਮ ਬਣਾਉਣੇ ਆ, ਉਵੇਂ ਤੁਹਾਨੂੰ ਦੱਸਦੇ ਆ। ਠੀਕ ਹੈ ਜੀ, ਓਕੇ ਬਾਬਤ, ਬਾਈ ਕਰ ਦਿਓ ਸਾਰਿਆਂ ਨੂੰ, ਬਾਈ ਕਰ ਦਿਓ, ਕਰ ਦਿਓ।
ਠੀਕ ਹੈ। ਦੇਖਦੇ ਚਲੋ। ਹਰਦੀਪ, ਮੇਰੀ ਗੱਲ ਸੁਣਿਓ।
ਚਲੋ ਠੀਕ ਆ ਜੀ, ਮਿਲਦੇ ਆ ਫਿਰ ਆਪਾਂ ਨੈਕਸਟ ਵਲੌਗ ਦੇ ਵਿੱਚ।